ਡੇਰਾ ਮੁਖੀ ਗੁਰਮੀਤ ram rahim ਨੂੰ ਇੱਕ ਵਾਰ ਫਿਰ 40 ਦਿਨਾਂ ਦੀ parole ਮਿਲ ਚੁੱਕੀ ਹੈ ਤੇ ਬਾਬਾ ਇੱਕ ਵਾਰ ਫਿਰ Jail ਚੋਂ ਬਾਹਰ ਆ ਚੁੱਕਾ ਹੈ। sirsa ਡੇਰੇ ਦੇ ਵਿੱਚ ਪਹੁੰਚ ਵੀ ਚੁੱਕਾ ਹੈ ਤੇ ਉੱਥੇ ਪਹੁੰਚ ਕੇ ਆਪਣੇ ਸ਼ਰਧਾਲੂਆਂ ਦੇ ਲਈ ਵੀਡੀਓ ਸੰਦੇਸ਼ ਵੀ ਜਾਰੀ ਕਰ ਦਿੱਤਾ ਹੈ। ਪਰ ram rahim ਨੂੰ parole ਮਿਲਣ ਤੇ ਲਗਾਤਾਰ ਸਿਆਸਤ ਵੀ ਭਖ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਖਤ ਇਤਰਾਜ਼ ਜ਼ਾਹਿਰ ਕੀਤਾ ਗਿਆ। ਹਰਜਿੰਦਰ ਸਿੰਘ Dhami ਨੇ ਕਿਹਾ ਕਿ ਸਰਕਾਰਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਜੇਕਰ ਇੱਕ ਵਿਅਕਤੀ ਦੇ ਲਈ ਇਹ ਨਿਯਮ ਬਣ ਸਕਦੇ ਨੇ ਤਾਂ Jail ਦੇ ਵਿੱਚ ਬੰਦ ਬੰਦੀ ਸਿੰਘਾਂ ਦੇ ਲਈ ਵੀ ਨਿਯਮ ਬਣਨੇ ਚਾਹੀਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ Dhami ਨੇ ਸਰਕਾਰ ਦੀਆਂ ਨੀਤੀਆਂ ਤੇ ਨਾਰਾਜ਼ਗੀ ਜ਼ਾਹਿਰ ਕਰਦਿਆਂ ਹੋਇਆਂ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ram rahim ਨੂੰ ਵਾਰ-ਵਾਰ parole ਦਿੱਤੇ ਜਾਣ ਤੇ ਵੱਡੇ ਸਵਾਲ ਚੁੱਕੇ ਨੇ। Dhami ਨੇ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ ਕਿ ਆਪਣੀ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ, ਜਦਕਿ ram rahim ਵਰਗੇ ਸਜ਼ਾ ਯਾਫਤਾ ਕੈਦੀ ਨੂੰ ਵਾਰ-ਵਾਰ parole ਦਿੱਤੀ ਜਾ ਰਹੀ ਹੈ। ਹਰਜਿੰਦਰ ਸਿੰਘ Dhami ਨੇ ਕਿਹਾ ਕਿ ਉਹ ਬੰਦੀ ਸਿੰਘਾਂ ਨੂੰ ਕਈ ਵਾਰ ਮਿਲੇ ਨੇ, ਇਸ ਮੁੱਦੇ ਨੂੰ ਵਾਰ-ਵਾਰ ਉਠਾਉਂਦੇ ਵੀ ਰਹੇ ਨੇ, ਪਰ Bandi Singh ਵਾਰ-ਵਾਰ ਉਹਨਾਂ ਨੂੰ ਸ਼ਿਕਾਇਤ ਨਾ ਕਰਨ ਦੇ ਲਈ ਕਹਿੰਦੇ ਨੇ। Dhami ਨੇ ਸਪਸ਼ਟ ਕੀਤਾ ਹੈ ਕਿ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੋਣਾ ਚਾਹੀਦਾ ਹੈ ਤੇ ਸਰਕਾਰ ਨੂੰ ਦੋਹਰੇ ਮਾਪਦੰਡ ਨਹੀਂ ਅਪਣਾਉਣੇ ਚਾਹੀਦੇ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੰਦੀ ਸਿੰਘਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ ਤੇ ਸਾਰਿਆਂ ਨੂੰ ਇਨਸਾਫ ਦਿਵਾਇਆ ਜਾਵੇ। ਦੱਸ ਦਈਏ ਕਿ ram rahim ਇੱਕ ਵਾਰ ਫਿਰ 40 ਦਿਨਾਂ ਦੀ parole ਤੇ Jail ਦੇ ਵਿੱਚੋਂ ਬਾਹਰ ਆ ਚੁੱਕਾ ਹੈ। ਬਾਬੇ ਦੇ ਆਉਣ ਤੇ ਉਸ ਦੇ ਸ਼ਰਧਾਲੂਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ram rahim rape ਤੇ ਕਤਲ ਦੇ ਕੇਸ ਵਿੱਚ 20 ਸਾਲ ਦੀ ਸਜ਼ਾ ਕੱਟ ਰਿਹਾ ਹੈ ਤੇ ਹੁਣ ਉਹ 14ਵੀਂ ਵਾਰ parole ਤੇ ਬਾਹਰ ਆ ਚੁੱਕਾ ਹੈ। ਇਸੇ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚ ਲਗਾਤਾਰ ਰੋਸਾ ਵਧਦਾ ਜਾ ਰਿਹਾ ਹੈ, ਕਿਉਂਕਿ ਜੇਲ੍ਹਾਂ ਦੇ ਵਿੱਚ ਬੰਦ Bandi Singh ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਨਾ ਤਾਂ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਤੇ ਨਾ ਹੀ ਉਹਨਾਂ ਨੂੰ parole ਤੇ Jail ਦੇ ਵਿੱਚੋਂ ਬਾਹਰ ਆਉਣ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਲਗਾਤਾਰ ਜੇਲ੍ਹਾਂ ਦੇ ਅੰਦਰ ਡੱਕਿਆ ਹੋਇਆ ਹੈ। ਇਸੇ ਨੂੰ ਲੈ ਕੇ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਕਾਫੀ ਰੋਸਾ ਵੀ ਹੈ ਸਰਕਾਰਾਂ ਪ੍ਰਤੀ। ਕਿਹਾ ਜਾਂਦਾ ਹੈ ਕਿ ਸਰਕਾਰਾਂ ਸਿੱਖਾਂ ਦੇ ਨਾਲ ਇਹ ਮਤਰੇਈ ਮਾਂ ਵਰਗਾ ਸਲੂਕ ਕਰ ਰਹੇ ਨੇ। ਪਰ ਉੱਥੇ ਹੀ ram rahim ਨੇ ਡੇਰੇ ਦੇ ਵਿੱਚ ਪਹੁੰਚਣ ਦੇ ਨਾਲ ਹੀ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ। ਉਸਨੇ ਆਪਣੇ ਭਗਤਾਂ ਨੂੰ ਇਹ ਸੰਦੇਸ਼ ਦਿੱਤਾ ਕਿ ਤੁਸੀਂ ਲੋਕ ਦਰਸ਼ਨ ਕਰਨ ਦੇ ਲਈ ਆਏ ਹੋ, ਤੁਸੀਂ ਹਰ ਵਾਰ ਸਾਡੀ ਗੱਲ ਮੰਨਦੇ ਹੋ, ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਘਰ ਰਹਿਣਾ, ਜਿਸ ਤਰ੍ਹਾਂ ਤੁਹਾਨੂੰ ਗਾਈਡ ਕਰਾਂਗੇ ਉਹੀ ਸੇਵਾ ਕਰਨੀ ਹੈ, ਤੁਹਾਨੂੰ ਆਪੋ ਆਪਣੀ ਜਗ੍ਹਾ ਤੇ ਰਹਿਣਾ ਹੈ ਤੇ ਜੋ ਸੇਵਾ ਕਰ ਰਹੇ ਹੋ ਉਸੇ ਦੇ ਲਈ ਬਹੁਤ ਬਹੁਤ ਵਧਾਈ। ਡੇਰਾ ਮੁਖੀ ਗੁਰਮੀਤ ram rahim ਅਗਸਤ 2017 ਤੋਂ ਰੋਹਤਕ ਦੀ ਸੁਨਾਰੀਆ Jail 'ਚ ਸਜ਼ਾ ਕੱਟ ਰਿਹਾ ਹੈ। 25 ਅਗਸਤ 2017 ਨੂੰ ਪੰਚਕੂਲਾ ਦੀ ਇੱਕ ਵਿਸ਼ੇਸ਼ ਸੀਬੀਆਈ ਦੀ ਅਦਾਲਤ ਨੇ ram rahim ਨੂੰ ਸਾਧਵੀਆਂ ਨਾਲ ਬਲਾਤਕਾਰ ਦਾ ਦੋਸ਼ੀ ਠਹਿਰਾਇਆ ਸੀ। ਉਸ ਨੂੰ 20-20 ਸਾਲ ਦੀ ਕੈਦ ਦੀ ਦੋ ਸਜ਼ਾ ਸੁਣਾਈਆਂ ਗਈਆਂ ਸਨ। ਉਹ ਇਸ ਸਮੇਂ ਬਲਾਤਕਾਰ ਤੇ ਇੱਕ ਪੱਤਰਕਾਰ ਦੇ ਕਤਲ ਦੇ ਦੋਸ਼ ਦੇ ਵਿੱਚ ਸਜ਼ਾ ਕੱਟ ਰਿਹਾ ਹੈ ਤੇ ਦੂਜੇ ਪਾਸੇ ਸਿੱਖਾਂ ਦਾ ਗੁੱਸਾ ram rahim ਨੂੰ ਮੁੜ ਤੋਂ parole ਦਿੱਤੇ ਜਾਣ ਤੇ ਸੱਤਵੇਂ ਆਸਮਾਨ ਤੇ ਪਹੁੰਚ ਚੁੱਕਾ ਹੈ।
1 ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ।
ਪ੍ਰਧਾਨ ਜੀ, 14 ਦਿਨ, 14 ਦਿਨ, 14 ਦਿਨ ਦੀ parole ਮਿਲੀ ਹੈ ਜੀ ram rahim ਨੂੰ।
ram rahim ਕੱਟੇ ਆ, ਉਹ ਅੰਦਰ ਵੀ parole ਕੱਢਦਾ, ਬਾਹਰ ਵੀ parole ਕੱਢਦਾ।
ਜੀ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 250 ਸਾਲਾਂ ਮਨਾ ਰਹੇ ਤੇ ਜੇ ਇੱਕ ਬੰਦਾ ਜਿਹੜਾ Jail 'ਚ ਵੀ parole ਤੇ ਬਾਹਰ ਵੀ parole, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ Bandi Singh ਨੂੰ ਲੈ ਕੇ, ਲੇਕਿਨ parole ਉਧਰ ਨਾਲ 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 ਦੀ ਨਾਲ ਮਿਲੀ ਜਾ ਰਹੀ ਹੈ।
ਕੇਂਦਰ ਦੇਖੋ, ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ parole ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।